ਹਲਕਾ ਪੱਛਮੀ ਅਧੀਨ ਆਉਂਦੇ ਇਲਾਕਾ ਗੁਰੂ ਕੀ ਵਡਾਲੀ ਵਿੱਖੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਤੇ ਵਾਰਡ ਨੰਬਰ 75 ਤੋਂ ਕੌਂਸਲਰ ਸੀਟ ਦੇ ਮੁੱਖ ਦਾਅਵੇਦਾਰ ਓਮ ਪ੍ਰਕਾਸ਼ ਗੱਬਰ ਦੀ ਅਗਵਾਈ ਵਿੱਚ ‘ਆਪ ਦੀ ਸਰਕਾਰ ਆਪ ਦੇ ਦੁਆਰ’ ਕੈਂਪ ਲਗਾਇਆ ਗਿਆ, ਜਿਸ ਵਿੱਚ ਭਾਰੀ ਗਿਣਤੀ ਵਿੱਚ ਇਲਾਕਾ ਵਾਸੀਆਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਗੱਲ ਕਰਦਿਆਂ ਉਹਨਾਂ ਕਿਹਾ ਕਿ ਅੱਜ ਇਸ ਗੱਲ ਦੀ ਅਥਾਹ ਖੁਸ਼ੀ ਹੈ ਕਿ ਲੋਕਾਂ ਦੇ ਕੰਮ ਕਰਨ ਲਈ ਸਾਰੇ ਦਫ਼ਤਰ ਇੱਕ ਥਾਂ ਬੈਠੇ ਹਨ ਅਤੇ ਲੋਕਾਂ ਦੇ ਕੰਮ ਮੌਕੇ ਉੱਤੇ ਹੋ ਰਹੇ ਹਨ। ਉਹਨਾਂ ਕਿਹਾ ਕਿ ਇਹਨਾਂ ਕੰਮਾਂ ਲਈ ਵੱਡੀ ਖੱਜਲ ਖੁਆਰੀ ਲੋਕਾਂ ਦੀ ਹੁੰਦੀ ਸੀ, ਪਰ ਅੱਜ ਇਹ ਕੰਮ ਬਿਨਾਂ ਕੋਈ ਪੈਸਾ ਖਰਚੇ ਅਤੇ ਧੱਕੇ ਖਾਧੇ ਬਗੈਰ ਹੋ ਰਹੇ ਹਨ, ਜੋ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਵੱਡਾ ਉਪਰਾਲਾ ਹੈ। ਉਹਨਾਂ ਇਸ ਕੈਂਪ ਵਿੱਚ ਚੱਲ ਰਹੇ ਇਕੱਲੇ ਇਕੱਲੇ ਕਾਊਂਟਰ ਦਾ ਜਾਇਜ਼ਾ ਲਿਆ ਅਤੇ ਅਧਿਕਾਰੀਆਂ ਤੇ ਕਰਮਚਾਰੀਆਂ ਦੀ ਪਿੱਠ ਥਾਪੜਦੇ ਹੋਏ ਉਹਨਾਂ ਨੂੰ ਲੋਕ ਸੇਵਾ ਲਈ ਪ੍ਰੇਰਿਤ ਕੀਤਾ। ਉਹਨਾਂ ਨੇ ਇਲਾਕੇ ਦੇ ਕੰਮ ਕਰਵਾਉਣ ਆਏ ਲੋਕਾਂ ਨੂੰ ਮਿਲ ਕੇ ਉਹਨਾਂ ਦਾ ਕੈਂਪ ਪ੍ਰਤੀ ਨਜ਼ਰੀਆ ਵੀ ਜਾਣਿਆ। ਗੱਬਰ ਨੇ ਕਿਹਾ ਕਿ 43 ਤਰ੍ਹਾਂ ਦੀਆਂ ਵੱਖ-ਵੱਖ ਸੇਵਾਵਾਂ ਇਹਨਾਂ ਕੈਂਪਾਂ ਵਿੱਚ ਦਿੱਤੀਆਂ ਜਾ ਰਹੀਆਂ ਹਨ, ਉਹ ਵੀ ਲੋਕਾਂ ਦੇ ਬੂਹੇ ਉੱਤੇ ਜਾ ਕੇ ਮਿਲ ਰਹੀਆਂ ਹਨ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਇਹਨਾਂ ਕੈਂਪਾਂ ਦਾ ਲਾਹਾ ਲੈਂਦੇ ਹੋਏ ਹਰ ਤਰ੍ਹਾਂ ਦੀ ਸੇਵਾ ਲਈ ਕੈਂਪਾਂ ਵਿੱਚ ਜ਼ਰੂਰ ਆਉਣ। ਇਸ ਮੌਕੇ ਹਲਕੇ ਦੇ ਲੋਕਾਂ ਨੇ ਮਾਨ ਸਰਕਾਰ ਵੱਲੋਂ ਕੀਤੇ ਗਏ ਇਸ ਵੱਡੇ ਉਪਰਾਲੇ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਸ ਤਰ੍ਹਾਂ ਦੇ ਵਾਅਦੇ ਲੋਕਾਂ ਨਾਲ ਕੀਤੇ ਸਨ, ਉਸ ਤਰ੍ਹਾਂ ਨਾਲ ਹੀ ਕੰਮ ਕਰ ਰਹੇ ਹਨ। ਇਸ ਮੌਕੇ ਜਗਤਾਰ ਸਿੰਘ ਮਾਨ, ਅਸ਼ੋਕ ਮਲਹੋਤਰਾ, ਪ੍ਰਗਟ ਸਿੰਘ ਸਦਿਓੜਾ, ਕੁਲਦੀਪ ਸਿੰਘ ਮਾਨ, ਰਜੇਸ਼ ਕੁਮਾਰ ਡੋਗਰਾ, ਬੱਬੂ ਮਲਹੋਤਰਾ, ਬਾਬਾ ਪੰਜਵੜ, ਬਾਬਰ ਮਲਿਕ, ਸੋਹਣ ਲਾਲ ਅਮਰੋਹੀ, ਮੋਤੀ ਲਾਲ, ਸੋਨੂ ਵਡਾਲੀ, ਗੋਰਾ, ਗੁਰਦੇਵ ਸਿੰਘ ਵੱਲਾ, ਸੂਬੇਦਾਰ ਸੇਵਾ ਸਿੰਘ, ਬਲਜੀਤ ਸਿੰਘ, ਜੋਗਿੰਦਰ ਸਿੰਘ, ਸੋਨੂ ਖੰਡਵਾਲਾ ਤੇ ਹੋਰ ਪਤਵੰਤੇ ਵੀ ਹਾਜ਼ਰ ਸਨ। ਇਸ ਮੌਕੇ ਹਿਊਮਨ ਹੈਲਪਲਾਈਨ ਆਰਗੇਨਾਈਜੇਸ਼ਨ ਵੱਲੋਂ ਗੁਰੂ ਕੀ ਵਡਾਲੀ ਵਿਖੇ ਹੀ ਇੱਕ ਅੱਖਾਂ ਦਾ ਮੁਫਤ ਕੈਂਪ ਵੀ ਲਗਾਇਆ ਗਿਆ।
ਅੱਜ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪਵਿੱਤਰ ਨਗਰੀ ਗੁਰੂ ਕੀ ਵਡਾਲੀ ਵਿਖੇ ਇੱਕ ਮਾਨ ਸਰਕਾਰ ਵੱਲੋਂ, ਭਗਵੰਤ ਮਾਨ ਜੀ ਦੇ ਵੱਲੋਂ ਇੱਕ ਵਿਸ਼ੇਸ਼ ਕੈਂਪ ਲਾਇਆ ਗਿਆ, ਜਿਹਦੇ ਵਿੱਚ ਸਾਰਾ ਹੀ ਪ੍ਰਸ਼ਾਸਨ, ਸਾਰੀਆਂ ਜਿੰਨੀਆਂ ਹੀ ਸਹੂਲਤਾਂ ਦਿੱਤੀਆਂ ਉਹਨਾਂ ਨੇ, ਸਾਰੇ ਹੀ ਪ੍ਰਸ਼ਾਸਨ ਨੇ ਆ ਕੇ ਲੋਕਾਂ ਦੀ ਦੇਖ ਰੇਖ ਕਰਦੇ ਹਨ। ਇੱਧਰਲੇ ਪਾਸੇ ਅੱਖਾਂ ਦਾ ਡਾਕਟਰ ਓਮ ਪ੍ਰਕਾਸ਼ ਲਾਂਸ ਰੋਡ ਵਾਲਿਆਂ ਦਾ ਅੱਖਾਂ ਦਾ ਕੈਂਪ ਲਾਇਆ ਵਾ, ਜਿਹਦੇ ਵਿੱਚ ਵਾਧੂ ਭੀੜ ਆ। ਸਾਰੀਆਂ ਹੀ ਸੰਗਤਾਂ ਅੱਖਾਂ ਚੈੱਕ ਕਰਾਉਂਦੀਆਂ ਨੇ, ਅੱਖਾਂ ਚੈੱਕ ਕਰ ਰਹੇ, ਐਨਕਾਂ ਵੀ ਦੇਣੀਆਂ, ਜਿਹਦੇ ਨਾਲ ਇਹ ਹੋਏਗਾ ਕਿ ਜਿਹੜੀ ਗਰੀਬ ਆਦਮੀ ਆਪਣੀ ਨਜ਼ਰ ਚੈੱਕ ਨਹੀਂ ਕਰਾਉਂਦਾ, ਐਨਕਾਂ ਨਹੀਂ ਲਵਾ ਸਕਦਾ, ਉਹਦੀ ਸਹੂਲਤ ਦੇ ਵਾਸਤੇ ਕੈਂਪ ਲਾਇਆ ਗਿਆ। ਆਓ ਸਾਰੇ ਸਾਰਿਆਂ ਨੂੰ ਸਹਿਯੋਗ ਦਈਏ ਤੇ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੀਏ। ਕੋਈ ਜਿਨ੍ਹਾਂ ਦੀ ਸੋਚ ਬਹੁਤ ਅੱਗੇ ਹੈ। ਜਿੰਨੇ ਵੀ ਪਹਿਲੇ ਮੁੱਖ ਮੰਤਰੀ ਆਏ, ਕਿਸੇ ਦੀ ਇਹ ਸੋਚ ਨਹੀਂ ਸੀ ਕਿ ਅਸੀਂ ਸਰਕਾਰ ਲੋਕਾਂ ਦੇ ਦੁਆਰ ਤੇ ਜਾਵੇ। ਅੱਜ ਮਾਨ ਸਰਕਾਰ ਲੋਕਾਂ ਦੇ ਦੁਆਰ ਤੇ ਘਰ ਘਰ ਜਾ ਕੇ ਲੋਕਾਂ ਦਾ ਟ੍ਰੀਟਮੈਂਟ ਕਰਦੀ ਹੈ ਤੇ ਲੋਕਾਂ ਦਾ ਹਾਲ ਚਾਲ ਪੁੱਛਦੀ ਹੈ। ਜੇ ਵੋਟਾਂ ਲੈਣ ਵਾਸਤੇ ਲੋਕਾਂ ਦੇ ਘਰ ਘਰ ਜਾਂਦੇ ਹਨ, ਅੱਜ ਲੋਕਾਂ ਦੀ ਮਦਦ ਕਰਨ ਵਾਸਤੇ ਵੀ ਘਰ ਘਰ ਜਾਂਦੇ ਹਨ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਅੱਜ ਜੋ ਮਾਨ ਸਰਕਾਰ ਨੇ ਜਿਹੜਾ ਉਪਰਾਲਾ ਕੀਤਾ, ਬਹੁਤ ਚੰਗਾ ਲੱਗਾ। ਸਾਰੇ ਹੀ ਮਹਿਕਮੇ ਆਏ ਨੇ ਮੌਕੇ ਤੇ, ਜਿਹੜੀਆਂ ਉਹਨਾਂ ਦੀਆਂ ਸ਼ਿਕਾਇਤਾਂ ਸੁਣ ਕੇ ਉਹਨਾਂ ਦਾ ਹੱਲ ਕੀਤਾ ਜਾ ਰਿਹਾ। ਅੱਖਾਂ ਦਾ ਕੈਂਪ ਵੀ ਲਵਾਇਆ ਗਿਆ, ਬਾਕੀ ਮਹਿਕਮੇ ਵੀ ਸਾਰੇ ਆਏ ਨੇ। ਬਹੁਤ ਧੰਨਵਾਦ ਕਰਦੇ ਹਾਂ ਅਸੀਂ ਆਪਣੇ ਮੁੱਖ ਮੰਤਰੀ ਜੀ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਤੇ ਜਨਤਾ ਨੂੰ ਇੱਥੇ ਹੀ ਜਨਮ ਸਰਟੀਫਿਕੇਟ, ਮੌਤ ਦਾ ਸਰਟੀਫਿਕੇਟ, ਸਾਰੇ ਹੀ ਮਹਿਕਮਿਆਂ ਨੂੰ ਸੱਦ ਕੇ ਜੋ ਅੱਜ ਉਪਰਾਲਾ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਕਿੰਨੀ ਕੁ ਸੇਵਾ ਕਰ ਰਹੇ ਨੇ ਜੀ ਗੱਬਰ ਜੀ ਇਸ ਇਲਾਕੇ?
ਹਾਂਜੀ?
ਗੱਬਰ ਜੀ ਕਿੰਨੀ ਕੁ ਇਲਾਕੇ ਦੀ ਸੇਵਾ ਕਰ ਰਹੇ ਨੇ?
ਗੱਬਰ ਜੀ ਤਨਦੇਹੀ ਦੇ ਨਾਲ ਸੇਵਾ ਕਰ ਰਹੇ ਨੇ। ਅੱਗੇ ਵੀ 5 ਸਾਲ ਕੀਤੀ ਆ, ਪਰਮੇਸ਼ਰ ਕਰੇ ਹੁਣ ਵੀ ਡਏ ਆ। ਇਹਨਾਂ ਨੂੰ ਪਰਮੇਸ਼ਰ ਤੰਦਰੁਸਤੀ ਬਖਸ਼ੇ ਤੇ ਆਉਣ ਵਾਲੇ ਜਿਹੜੇ ਸਾਡੇ ਕੌਂਸਲਰ ਹੋਣੇ, ਕਿਉਂਕਿ ਹਰ ਹਰ ਜੀ ਦੇ ਨਾਲ ਇਹਨਾਂ ਦਾ ਪਿਆਰ ਆ। ਇਸ ਕਰਕੇ ਅਸੀਂ ਚਾਹੁੰਦੇ ਆ, ਅਪੀਲ ਵੀ ਕਰਦੇ ਆ ਕਿ ਐਰਕਾ ਮੌਕਾ ਜਿਹੜਾ ਉਹ ਗੱਬਰ ਸਾਹਿਬ ਨੂੰ ਦਿੱਤਾ ਜਾਵੇ, ਤਾਂ ਕਿ ਆਉਣ ਵਾਲੇ ਸਮੇਂ 'ਚ ਇਹ ਕੰਮ ਕਰਨ, ਹੋਰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ।
ਅੱਜ ਪਿੰਡ ਗੁਰੂ ਕੀ ਵਡਾਲੀ ਵਿੱਚ ਸ੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਜੀ ਮਾਨ, ਡਾਕਟਰ ਜਸਬੀਰ ਸਿੰਘ ਜੀ ਐਮਐਲਏ, ਉਹਨਾਂ ਦੇ ਦਿਸ਼ਾ ਅਨੁਸਾਰ ਇੱਥੇ ਕੈਂਪ ਲਗਾਏ ਗਏ ਨੇ ਔਰ ਜਿੰਨੇ ਵੀ ਸਰਕਾਰੀ ਦਾਇਰੇ ਨੇ, ਉਹ ਸਾਰੇ ਇੱਥੇ ਆ ਕੇ ਕੰਮ ਕਰ ਰਹੇ ਨੇ। ਆਪ ਕੀ ਸਰਕਾਰ ਆਪ ਕੇ ਦੁਆਰ, ਜੋ ਕਿ ਸਾਡੇ ਮਾਨ ਸਾਹਿਬ ਨੇ ਜਿਹੜੇ ਵਾਅਦੇ ਕੀਤੇ ਸੀ ਵੀ ਤੁਹਾਨੂੰ ਦਫ਼ਤਰਾਂ ਦੇ ਵਿੱਚ ਜਾ ਕੇ ਧੱਕੇ ਖਾਣ ਦੀ ਲੋੜ ਨਹੀਂ, ਤੁਹਾਡੇ ਘਰ ਘਰ ਦੇ ਵਿੱਚ, ਤੁਹਾਡੇ ਪਿੰਡਾਂ ਦੇ ਵਿੱਚ ਸਾਡੇ ਜਿੰਨੇ ਵੀ ਮਹਿਕਮੇ ਨੇ ਆ ਕੇ ਕੰਮ ਕਰਨਗੇ। ਅੱਜ ਉਹ ਸਾਰੇ ਅਫਸਰ ਬੈਠੇ ਨੇ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ, ਜੋ ਕਿ ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੇ ਨੇ, ਜਿੰਨੀਆਂ ਮੁਸ਼ਕਲਾਂ ਸਾਰੀਆਂ ਹੱਲ ਹੋ ਰਹੀਆਂ। ਮੈਂ ਮਾਨ ਸਾਹਿਬ ਦਾ ਤੇ ਅਰਵਿੰਦ ਕੇਜਰੀਵਾਲ ਦਾ, ਡਾਕਟਰ ਜਸਬੀਰ ਸਿੰਘ ਸੰਧੂ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਾਡੇ ਗੱਬਰ ਜੀ ਵੀ, ਉਹ ਵੀ ਤਨਦੇਹੀ ਨਾਲ ਕੰਮ ਕਰ ਰਹੇ ਨੇ, ਕੈਂਪ ਵੀ ਲੱਗਾ ਵਾ ਅੱਖਾਂ ਦਾ ਤੇ ਹੋਰ ਵੀ ਸੁਵਿਧਾ ਦੇ ਰਹੇ ਨੇ। ਮੈਂ ਹੋਰ ਜ਼ਿਆਦੀਆਂ ਗੱਲਾਂ ਨਹੀਂ ਕਰਨੀਆਂ, ਮੈਂ ਇਹੀ ਬੇਨਤੀ ਕਰਾਂਗਾ ਵੀ ਇਸੇ ਤਰ੍ਹਾਂ ਪਿੰਡਾਂ ਦੇ ਵਿੱਚ ਸੇਵਾ ਕਰਦੇ ਰਹੋ, ਜੋ ਕਿ ਆਮ ਆਦਮੀ ਪਾਰਟੀ ਹੋਰ ਚਮਕ ਸਕੇ।